ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਦਲਬੀਰ ਸਿੰਘ ਅਲਗੋਂ ਵੱਲੋਂ ਜਿਹੜਾ ਕੱਲ ਮਹਿੰਦੀਪੁਰ ਮੀਆਂਵਾਲੀ ਥਾੜ ਖੇਤਰ 'ਚ ਕਸੂਰੀ ਨਾਲੇ ਵਿੱਚ ਭਾਰੀ ਪਾਣੀ ਆਉਣ ਤੋਂ ਬਾਅਦ ਧੁੱਸੀ ਬੰਨ੍ਹ ਟੁੱਟ ਗਿਆ ਸੀ, ਉੱਥੇ ਪਹੁੰਚ ਕੇ ਚਲਦੀਆਂ ਸੇਵਾਵਾਂ 'ਚ ਆਪਣਾ ਯੋਗਦਾਨ ਪਾਇਆ ਅਤੇ ਜਿਹੜਾ ਧੁੱਸੀ ਬੰਨ੍ਹ ਬਾਬੇ ਸਾਹਿਬ ਸਿੰਘ ਸ਼ਹੀਦ ਤੋਂ ਲੈ ਕੇ ਮੀਆਂਵਾਲੀ ਤੱਕ ਬਣਿਆ, ਉਸ ਦਾ ਦੌਰਾ ਕਰਦਿਆਂ ਉੱਥੇ ਮੌਜੂਦ ਵੱਖ-ਵੱਖ ਕਿਸਾਨ ਆਗੂਆਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਅਤੇ ਹਰ ਤਰ੍ਹਾਂ ਦੀ ਸਹਾਇਤਾ ਆਪਣੇ ਤੇ ਆਪਣੀ ਪਾਰਟੀ ਵੱਲੋਂ ਦੇਣ ਦਾ ਭਰੋਸਾ ਵੀ ਇਸ ਮੌਕੇ ਉਹਨਾਂ ਵੱਲੋਂ ਦਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਦਲਬੀਰ ਸਿੰਘ ਅਲਗੋਂ ਨੇ ਕਿਹਾ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਆਗੂਆਂ ਨਾਲ ਸਾਰੀ ਗੱਲ ਕਰਕੇ ਇਸ ਡਿਫੈਂਸ ਬੰਨ੍ਹ ਬੰਨ੍ਹਣ ਤੇ ਅਤੇ ਜੋ ਹੋਰ ਸ- ਹਰ ਸਾਲ ਸਮੱਸਿਆ ਇੱਥੇ ਆਉਂਦੀਆਂ, ਉਸ ਬਾਰੇ ਜੋ ਵੀ ਉਸ ਨੂੰ ਪੰਚਾਇਤਾਂ ਲਿਖਤੀ ਤੌਰ ਤੇ ਦੇਣਗੀਆਂ ਜਾਂ ਜੇ ਜਿਸ ਤਰ੍ਹਾਂ ਵੀ ਕਿਸਾਨ ਆਗੂ ਉਹਨਾਂ ਨੂੰ ਕਹਿਣਗੇ, ਉਹ ਸਾਰਾ ਮਸਲਾ ਹੱਲ ਕਰਾਉਣ ਲਈ ਤਿਆਰ ਹਨ। ਇਸ ਮੌਕੇ ਉਹਨਾਂ ਨਾਲ ਹਲਕਾ ਖੇਮਕਰਨ ਦੇ ਸੀਨੀਅਰ ਆਗੂ ਵੀ ਮੌਜੂਦ ਸਨ। ਇਸ ਮੌਕੇ ਸਮਾਜ ਸੇਵੀ IT college ਦੇ ਚੇਅਰਮੈਨ ਇੰਦਰਜੀਤ ਸਿੰਘ ਅਲਗੋਂ, ਸੰਤ ਬਾਬਾ ਜਸਵੰਤ ਸਿੰਘ ਸੋਢੀ ਆਸਲਾਂ ਵਾਲੇ ਅਤੇ ਹੋਰ ਵੀ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਪੁੱਜ ਕੇ ਬੰਨ੍ਹ ਦੀਆਂ ਚੱਲ ਰਹੀਆਂ ਸੇਵਾਵਾਂ 'ਚ ਆਪਣਾ ਹਿੱਸਾ ਤੇ ਯੋਗਦਾਨ ਪਾਇਆ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਜੇ ਉਹ ਖਤਮ ਹੋ ਗਿਆ ਨਾ, ਹੁਣ ਮੇਰੀ ਗੱਲ ਸੁਣੋ, ਇੱਕ ਮੀਟਿੰਗ ਆ ਪੰਜਾਂ ਬੰਦਿਆਂ ਦੀ ਆ, ਦੂਰ ਕਾਦੀ ਗੱਲ ਆ, ਤੁਹਾਡੇ ਤਾਰੋਂ ਪਾਰ ਦੇ ਪੈਸੇ ਬਣੇ ਆ। ਜੇ ਤੁਸੀਂ ਉਹ ਮੀਟਿੰਗ ਦੇ ਵਿੱਚ ਭਾਗੀਦਾਰੀ ਨਾ ਤੁਹਾਨੂੰ ਹਾਈ ਕੋਰਟ ਦਿੰਦਾ ਜਾਂ ਜੇ ਤੁਹਾਨੂੰ ਪੈਸੇ ਮਿਲ ਜਾਂਦੇ ਤਾਂ ਇੱਥੇ ਬੀਐਸਐਫ ਕਹਿੰਦੀ ਸੀ, ਇੱਥੇ ਇੱਕ ਮਿੰਟ, ਇੱਥੇ ਬੀਐਸਐਫ ਕਹਿੰਦੀ ਖੇਤ ਇੰਜੋਏ।
ਕਿਸ ਤਰ੍ਹਾਂ ਮਿਲ ਸਕਦੀ
ਮੈਂ ਤੁਹਾਡਾ ਪਿੰਡ ਦਾ ਮਸਲਾ ਰੱਖਿਆ, ਮੈਂ ਹਾਈ ਲੈਵਲ ਦਾ ਮਸਲਾ ਉਹ ਤੁਹਾਡਾ ਤੁਸੀਂ ਜਾਂ ਤੁਸੀਂ ਵੇਖੋ, ਤੁਸੀਂ ਕਿਸਾਨੀ ਜਿਹੜੇ ਕਿਸਾਨੀ ਤੁਸੀਂ ਆਗੂ ਜੋ, ਉਹ ਤੁਸੀਂ ਹਾਈ ਲੈਵਲ ਤੇ ਕਿਸਾਨੀ ਆਗੂ ਜੋ, ਤੁਹਾਡਾ ਫਰਜ਼ ਹੈ ਲੜਨ ਦਾ, ਲੜਾਈ ਕਰਨ ਦਾ। ਜਿਹੜੇ ਪਿੰਡ ਲੈਵਲ ਤੇ ਸਾਨੂੰ ਦੁੱਖ ਆ, ਮੈਂ ਉਹ ਦੁੱਖ ਦੱਸਿਆ।
ਬਾਕੀ ਗੱਲ ਇੱਕ ਇੱਕ ਆਈ ਹੈ ਨਾ, ਘੱਟੋ ਘੱਟ ਸਾਡੀ ਜਿੱਦਣ ਭਾਜੀ ਮੀਟਿੰਗ ਹੁੰਦੀ ਆ ਨਾ, ਅਸੀਂ ਉਦਣ ਇਹ ਗੱਲ ਤਾਂ ਕਹਿ ਸਕਦੇ ਨਾ, ਤੁਹਾਡੀ ਵੇਖੋ ਜਿੰਨੀ ਕੁ ਸਾਨੂੰ ਸਮਰੱਥਾ ਰੱਬ ਨੇ ਦਿੱਤੀ ਆ, ਮੀਟਿੰਗ 'ਚ ਅਸੀਂ ਇੰਨੀ ਗੱਲ ਤੇ ਕਵਾਂਗੇ ਨਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਉਹਦੇ ਵਿੱਚ ਭਾਈਵਾਲ ਬਣਾਉਣ ਨੂੰ ਪ੍ਰੋਬਲਮ ਆਉਂਦੀ
ਹੁਣ ਕੱਲ੍ਹ ਦੀ ਆਵੇ ਮਹਾਂਪੁਰਸ਼ਾਂ ਹਾਂਜੀ
ਗੱਲ ਇੱਥੇ ਹੁੰਦੀ ਆ ਨਾ, ਜਿੰਨਾ ਚਿਰ ਅਸੀਂ ਭਾਈਵਾਲ ਨਹੀਂ ਹੈਗੇ,
ਆ।
ਭਾਈਵਾਲ
ਸਾਡਾ ਤਾਂ ਹੁਣ ਹੱਕ ਹੀ ਖਤਮ ਹੋ ਗਿਆ, ਉਹ ਤਾਂ ਬਗਾਨੇ ਹੱਥ
ਜਿਸ ਤਰ੍ਹਾਂ ਹੁਣ ਇਹ- ਇਹਨਾਂ ਦੇ ਤਰਨ ਚੁੰਗ ਆ, ਰਾਸ਼ਟਰੀ ਉਹਦਾ ਸਕੱਤਰ ਆ ਅੰਮ੍ਰਿਤਸਰ ਦਾ।
ਦੂਸਰੀ
ਅ, ਆਪਣਾ ਸਮੁੰਦਰੀ ਸਾਹਿਬ ਆ ਕੋਈ, ਜਦੋਂ ਮੀਟਿੰਗ 'ਚ ਗੱਲ ਤਾਂ ਰੱਖਣਗੇ ਨਾ ਵੀ ਸਾਡੀ ਯਾਰ ਸਾਨੂੰ ਆਹ ਸਮੱਸਿਆ ਬਾਰਡਰ ਤੇ ਆਉਂਦੀਆਂ, ਆਹ ਸਾਡੀਆਂ ਮੁਸ਼ਕਲਾਂ।
ਮਸਲਾ
ਇੱਕ ਮਿੰਟ ਭਾਈ,
ਜੇ ਹੁਣ ਗੱਲ ਪ੍ਰਗਟ ਹੋਣਾ ਗੱਲ ਕੀਤੀ ਤੇ ਗੱਲ ਤਾਂ ਹੀ ਗਾਂਹ ਜਾਊਗੀ।
ਹਾਂ ਵੀ ਜਿਹੜੀ ਗੱਲ ਹੈ ਵੱਡੇ ਲੈਵਲ ਦੀ ਆ, ਉੱਥੇ ਹੋਣੀ ਚਾਹੀਦੀ ਆ, ਪਰ ਜਿਹੜੀ ਗੱਲ ਉਹ ਤੁਹਾਡੀ ਰੇਂਜ 'ਚ ਆ ਰਹੀ ਹੈ ਨਾ, ਉਹਦੇ ਬਾਰੇ ਉਹਨਾਂ
ਇਹ ਛੋਟੀਆਂ ਮੋਗੀਆਂ ਉਹਨੇ ਚਿਰ ਨੂੰ ਨ- ਨ- ਨਦੀ ਚੜ੍ਹ ਆਉਂਦੀ ਆ, ਨਦੀ ਤੋਂ ਦੋ ਦਿਨ ਪਹਿਲਾਂ ਜਿਹੜਾ ਸਾਡਾ ਪਾਣੀ ਮੀਂਹ ਦਾ ਨਿਕਲ ਜਾਂਦਾ, ਇਸ ਚੀਜ਼ ਦਾ ਹੱਲ ਨਹੀਂ ਹੋਇਆ। ਅੱਜ ਬੋਗੀਆਂ ਰੱਖੀਆਂ ਇੱਥੇ।
ਉਹ ਗੱਲ ਹੀ
ਹੁਣ ਭਾਜੀ ਕੱਲ ਇੱਕ ਦੱਸੀ ਗੱਲ ਵੀ ਬੀਐਸਐਫ ਦੇ ਜਿਹੜੇ ਅ, ਆਪਣਾ ਤਾਰ ਹੈ ਨਾ, ਥੱਲੇ ਉਹਨਾਂ ਨੇ ਉੱਚੇ ਬਣਾਤੇ ਆ, ਜਿਹਨੂੰ ਕੀ ਆਪਾਂ ਕਹਿ ਦਿੰਦੇ ਆ, ਉਹ ਡਾਫ ਲੱਗ ਜਾਂਦੀ ਆ।
ਗੱਲ ਕਰਨ ਲੱਗਾ,
ਇੱਕ ਉੱਥੇ ਕਸੂਰ ਨਾਲੇ ਤੇ ਪੁਲ ਬਣਾਤਾ, ਥੱਲੇ ਉਹਦੇ ਜਾਲ ਲਾਤਾ, ਉਹਦੇ ਨਾਲ ਲੋਕਾਂ ਨੂੰ ਸਮੱਸਿਆ ਬੜੀ ਆਉਂਦੀ ਆ, ਡਾਫ ਲੱਗ ਜਾਂਦੀ ਆ।
ਜਿਹੜੀ ਉੱਥੋਂ ਉੱਥੋਂ ਬੰਨ ਬਣਿਆ, ਸੜਕ ਬਣੀ ਆ ਨਾ, ਅੱਜ ਲੋਕਾਂ ਨੂੰ ਉਹਦਾ ਸੁੱਖ ਵੀ ਹੈਗਾ। ਹੁਣ ਇੱਥੇ ਕੀ ਬਣਿਆ ਤੁਸੀਂ ਵੇਖੋ, ਉਹ ਮੋਰਚੇ ਬਣੇ, ਮੋਰਚੇ ਥਾਣੀ ਪਾਣੀ ਆਓ ਤੁਹਾਡੇ ਸਾਹਮਣੇ ਮੋਰਚੇ ਲੀਕ ਹੋ ਗਏ।
ਬੜੇ ਜ਼ਿਆਦੇ ਬਣ ਗਏ
ਪਰ ਮਸਲਾ ਗੱਲ ਫੇਰ ਉੱਥੇ ਹੁੰਦੀ ਵੀ ਜਿੰਨਾ ਚਿਰ ਅਸੀਂ ਜਿਹੜੀ ਚੀਜ਼, ਮੈਂ ਅੱਗੇ ਇਹੋ ਗੱਲ ਕਰਨ ਦਿਆਂ, ਵੇਖੋ ਰਲ ਮਿਲ ਕੇ ਜਿੱਥੇ ਪਾਰਟੀਆਂ ਜਿੱਥੇ ਕੋਈ ਗੱਲ ਕਰ ਸਕਦਾ, ਪੰਚਾਇਤ ਮਤੇ ਪਾ ਕੇ ਵੀ ਦਊਗੀ, ਪੰਜਾਬ ਸਰਕਾਰ ਵੀ ਗੱਲ ਕਰੇ, ਤੁਹਾਡੀ ਜਿੱਥੋਂ ਤੱਕ ਗੱਲ ਤੁਸੀਂ ਗੱਲ ਕਰੋ,
ਨਹੀਂ ਰਲ ਮਿਲ ਕੇ ਮਸਲਾ ਹੋਣ ਵਾਲਾ
ਜਿੱਥੋਂ ਤੱਕ ਜਾਂਦੀ ਯਾਰ ਗੱਲ ਕਰੋ।
ਜਦੋਂ ਕੋਈ ਡੁੱਬਣ ਦਿਆ ਨਾ ਤਾਂ ਪਾਣੀ ਭਾਜਪਾ ਵੇਖਣ ਦਿਆ ਤੇ ਨਾ ਉਹ ਆਮ ਪਾਰਟੀ ਵੇਖਣ ਦਿਆ, ਸਿੱਧੀ ਜਿਹੜੀ ਗੱਲ ਆ
ਭਾਜੀ। ਦੋ ਦੋ ਮਾਰ ਦੋ ਮਹੀਨੇ ਪਹਿਲਾਂ ਬਾਰਡਰ ਦੀ ਮਾਰ, ਉਧਰੋਂ ਤੇ ਹੁਣ ਆ ਉਹ ਆਈ ਤੇ ਹੁਣ ਆ ਮਾਰ,
ਉਹ ਅਸੀਂ ਕਰੀਏ।
ਸਿੰਘਾਂ ਨੇ ਕਿਹਾ ਵੀ ਤੇਲ ਚਾਹੀਦਾ ਛੇ ਸੌ ਲੀਟਰ, ਭਾਈ ਨੇ ਦੱਸ ਕੇ ਆਏ। ਜੇ ਕੋਈ ਹੋਰ ਸੇਵਾਵਾਂ ਤਾਂ ਆਪਾਂ ਰਲ ਮਿਲ ਕੇ ਜਿੱਥੇ ਆਪਾਂ ਕਰ ਸਕਦੇ ਉਹ ਤਾਂ ਕਰੀਏ ਆਪਾਂ।
ਕਰੋ ਸਾਨੂੰ ਔਖੇ ਵੇਲੇ ਦੇ ਭਰਾਵਾਂ ਦੇ ਨਾਲ
ਜਿਹੜੀ ਆਹ
ਇਸ ਤਰ੍ਹਾਂ ਇਸ ਤਰ੍ਹਾਂ ਹੀ ਆ।
ਹੋ ਜਾਣਾ ਦੋ ਦੋ ਫੁੱਟ ਚੌੜੀ ਦਸ
ਕਰ ਕਰਦੇ ਆ
ਭਰਾ ਜੀ।
ਤੇ ਉੱਚੀ ਦਸ ਫੁੱਟ ਹੋ ਜੇ।
ਇੱਕ ਬੰਦਾ ਜਦੋਂ ਦੁੱਖ ਦੇ ਟਾਈਮ
ਅਗਲੇ ਬੰਨੇ ਵੀ ਮਿੱਟੀ ਪੈ ਜੇ ਤੇ ਉੱਤੇ ਵੀ ਪੈ ਜੇ ਜਾਣੇ ਪੰਜ ਪੰਜ
ਤੁਹਾਡੇ ਨਾਲ ਆ ਕੇ
ਪਤਾ ਲੈਣ ਆਉਂਦਾ ਇੰਨਾ ਹੀ ਬੜਾ
ਤਾਂ ਵੀ ਫਰਕ ਪੈ ਜਾਂਦਾ।
ਠੀਕ ਆ।
ਫਿਰ ਖੋੜ ਨਹੀਂ ਪੈਂਦੀ, ਚੂਹਾ ਖੋੜ ਨਹੀਂ ਪਾਉਂਦਾ, ਉਵੇਂ ਚੂਹਾ ਜਾਂ ਸਮੂਹ ਪਾ ਕੇ ਤੇ ਖਰਾਬ ਕਰ ਤੇ ਉਹ ਫਿਰ ਰੁੜ ਜਾਂਦਾ, ਬਨੀਂਦਾ ਨਹੀਂ।
ਵੇਖੋ ਜੀ, ਗੱਲ ਗੱਲ ਵਜ਼ੀਰ ਵਜ਼ੀਰ ਚੰਦ ਦੀ ਕਚਹਿਰੀ 'ਚ ਦੋ ਗੱਲਾਂ ਹੋਈਆਂ। ਇੱਕ ਇੱਕ ਬੰਦੇ ਨੇ ਤਾਂ ਇਹ ਗੱਲ ਆਖਤੀ ਵੀ ਇਹ ਨਿੱਕੀਆਂ ਸੋਲਾਂ ਦੇ ਮੂੰਹ ਤਿੱਖੇ ਹੁੰਦੇ ਤੇ ਇਹਨਾਂ ਨੂੰ ਰਗੜਦੇ,
ਹੂੰ
ਤੇ ਇੱਕ ਨੇ ਆਖਤਾ ਯਾਰ ਇਹਨਾਂ ਦਾ ਕੀ ਗੁਨਾਹ ਹੈ।
ਹਾਂ, ਤਾਂ ਉਹਦੀ ਵੈਲਿਊ ਉਸੇ ਗੱਲ ਦੀ।
ਦੋ ਗੱਲਾਂ ਹੋਈਆਂ ਨਾ, ਦੋ ਗੱਲਾਂ ਹੋਈਆਂ ਤੇ ਤਿੰਨ ਸੌ ਸਾਲ ਹੋ ਗਿਆ, ਦੋਵੇਂ ਗੱਲਾਂ ਵੱਡੀਆਂ, ਤੇ ਜਿੰਨੀਆਂ ਵੱਡੀਆਂ ਗੱਲਾਂ ਹੁੰਦੀਆਂ ਉਹਨਾਂ ਦੇਰ ਤੱਕ ਉਹ ਜਿਉਂਦੀਆਂ
ਜਿਉਂਦੀਆਂ ਰਹਿੰਦੀਆਂ।
ਫਰਕ ਭਾਜੀ ਲੀਡਰ ਨਾਲ ਪੈਂਦਾ। ਹੁਣ ਰਾਤੀ ਐਮਐਲਏ ਸਾਹਿਬ ਸਾਢੇ ਤਿੰਨ ਵਜੇ ਤੱਕ ਬੈਠਾ ਰਿਹਾ, ਜੇ ਨਾ ਹੋ ਸਕਦਾ ਉੱਥੋਂ ਕੋਈ ਬੰਦੇ ਢਿੱਲੇ ਪਏ ਜਦੋਂ ਲੀਡਰ
ਪ੍ਰਸ਼ਾਸਨ ਪ੍ਰਸ਼ਾਸਨ ਵੀ ਸਖਤ ਰਹਿੰਦਾ।
ਪ੍ਰਸ਼ਾਸਨ ਸਾਰੇ ਜਿਹੜੇ ਸਾਰੇ ਮਹਿਕਮੇ ਰਹੇ ਉੱਥੇ।
ਮੰਨ ਲਓ ਬੈਠਾ
ਜਿਹੜਾ ਵੀ ਚੰਗਾ ਕਰਮ ਕਰਦਾ
ਮਹਾਂਪੁਰਸ਼ਾਂ ਦੀ ਜੇਸੀਬੀ ਆਈ ਆ, ਰਾਤ ਦੀ ਵੱਡੀ ਮਸ਼ੀਨ ਆਈ ਆ, ਉਹਨੇ ਆਣ ਕੇ ਸਾਡਾ ਬੰਨ ਬੱਧਾ, ਹੈਂ।
ਵੱਡੀ ਆ। ਉਹਨੇ
ਤੜਕੇ ਚਾਰ ਵਜੇ ਭੇਜੀ ਆ।
ਮਸਲੇ ਨਹੀਂ ਹੱਲ ਦੇ, ਮਸਲੇ ਜਿਹੜੇ ਢੰਗ ਨਾਲ ਹੋਣੇ ਉਤਰੇ ਹੋਣੇ ਹੈ। ਉਹਨਾਂ ਆਣ ਕੇ ਬੰਨ ਬੱਧਾ ਸੀ, ਦੋ ਵਾਰੀ ਬੱਧਾ, ਸਾਥੋਂ ਨਹੀਂ ਉਹ ਖਲੋਤਾ, ਸੰਦ ਨਾਲ ਹੀ ਬਣੀਚਣਾ ਹੈ।
ਖਲੋਤਾ। ਸੰਦ ਨਾਲ।
ਐਮਐਲਏ ਭਾਵੇਂ ਬਹਿ ਰਿਹਾ, ਕੋਈ ਸੰਦ ਤਾਂ ਨਹੀਂ ਉਹਨਾਂ ਨੇ ਲਿਆ ਕੇ ਦਿੱਤਾ ਆਪਾਂ ਨੂੰ ਕੰਮ ਜਿਹੜਾ ਸਵਾਲ ਨਹੀਂ ਗੱਲ।
ਨਹੀਂ ਦਿੱਤਾ ਉਹਨੇ ਮੰਗਾਈ,
ਉਹ ਚੱਲ ਜਿੰਨਾ ਕਿ ਕਹਿੰਦਾ ਉਹਨਾਂ ਕੁ ਕਰਨਾ ਚਾਹੀਦਾ, ਕਿਸੇ ਦਾ ਕਰਨਾ ਚਾਹੀਦਾ।
ਕੋਈ ਨਹੀਂ ਮਹਾਂਪੁਰਖੋ,
ਜਿਹੜਾ ਸਾਡਾ ਫਾਇਦਾ ਉਹ ਉਸ ਚੀਜ਼ ਨੂੰ ਵੇਖਣਾ, ਕੋਈ ਗੱਲ ਨਹੀਂ ਇਹ ਸਾਡਾ- ਕੋਈ ਵੀ ਜਿਹੜਾ ਰੱਖੂ ਸਾਡਾ ਅੱਗੇ ਨੂੰ।
ਕਰਦੇ ਆ ਭਾਊ ਜੀ, ਬਹੁਤ ਜਿੰਨੀ ਜੋਗੇ ਹੋਏ ਅਸੀਂ ਜ਼ਰੂਰ ਜੀ, ਸਾਡਾ ਪਹੁੰਚਾਉਣੀ ਜ਼ਰੂਰ ਭਾਊ ਜੀ ਪਹੁੰਚਾਉਣੀ। ਮੈਂ ਕਿਹਾ ਫਿਰ ਮੈਨੂੰ ਜ਼ਿਆਦਾ ਨਹੀਂ, ਚੌਂ ਪੰਜਾਂ ਪੰਚਾਇਤਾਂ ਦੇ ਮਤੇ ਦੇ ਦਿਓ ਪਾ ਕੇ, ਜੋ ਪ੍ਰੋਬਲਮ ਹੈ ਉਹ ਦੇ ਦਿਓ। ਮੰਨ ਲਓ ਮੇਰੀ ਜ਼ਿੰਮੇਵਾਰੀ ਹੈ, ਮੈਨੂੰ ਪਾਸ ਕਰਾ ਕੇ ਤੁਹਾਡੇ ਹੱਥ ਫੜਾਵਾਂ ਵੀ ਆ ਲਓ ਜੀ ਜੋ।
ਮਿੱਟੀ ਦਾ ਮਸਲਾ ਸਾਡਾ ਕੋਈ ਲੀਡਰ ਹੈ, ਮਿੱਟੀ ਦਾ ਮਸਲਾ ਮਿੱਟੀ ਦਾ ਰੱਖਣਾ।
ਕਰਾ ਦਿੰਦੇ ਭਾਊ ਜੀ, ਇਹ ਤਾਂ ਮੇਰੀ ਮੁੱਢਲੀ ਜ਼ਿੰਮੇਵਾਰੀ ਆ, ਹੱਥ ਤੋਂ ਭਾਊ ਜੀ ਕਰਵਾ ਕੇ ਦਿਆਂਗੇ, ਮੈਂ ਤਾਂ ਇਹਦੇ ਤੇ ਪੂਰਾ ਧਿਆਨ
ਜਦੋਂ ਜ਼ਹਿਰ ਹੋ ਗਿਆ ਨਸ਼ਾ ਸਾਰੇ
ਨਹੀਂ ਨਹੀਂ
ਇਲਾਕੇ ਦੇ ਬੰਦਾ ਜਿਹੜਾ ਹੁੰਦਾ ਹੈ ਉਹਨੂੰ ਜ਼ਿੰਮੇਵਾਰੀ ਦਾ ਪਤਾ, ਦੂਜਿਆਂ ਨੂੰ ਕੀ ਪਤਾ?
ਦੂਜਿਆਂ ਨੂੰ ਕੀ ਪਤਾ, ਬਿਲਕੁਲ ਭਾਊ ਜੀ ਨਾਲ ਦੁੱਖ ਦੀ ਘੜੀ 'ਚ ਖਲੋਤੇ ਆ। ਕਦੀ ਵੀ ਤੁਹਾਨੂੰ ਲੱਗੇ ਮੁੰਡੇ ਨਾਲ ਦੇ ਆਪਣੇ, ਕਿਹੜੇ ਆਪਣੇ ਸ਼ੇਰ ਆਪਣੇ ਨਾਲ ਦੇ ਵੀਰ ਆਪਣਾ ਸਰ ਹਰਪਾਲ ਆਹ ਕੌਣ? ਅੱਛਾ, ਆਹੋ ਆਹੋ, ਸਰਦਾਰ। ਕਦੀ ਵੀ ਤੁਹਾਨੂੰ ਜਾਪਦੀ ਆ, ਆਵਾਜ਼ ਮਾਰੋ, ਮੈਂ ਉਸੇ ਵੇਲੇ ਹਾਜ਼ਰ ਹਾਂ। ਠੀਕ ਹੈ, ਮੇਰੀ ਜ਼ਿੰਮੇਵਾਰੀ ਵੀ ਨਾਲ ਹੀ ਸਾਰਾ ਕੁਝ। ਮੇਰੀ ਤੁਹਾਨੂੰ ਜਦੋਂ ਲੋੜ ਜਾਪਦੀ ਨਾ, ਕਿਸੇ ਚੀਜ਼ ਦੀ ਲੋੜ ਆ, ਮੈਨੂੰ ਆਵਾਜ਼ ਮਾਰੋ, ਮੈਂ ਹਾਜ਼ਰ ਹਾਂ।
ਜਦੋਂ ਭਾਜੀ ਇੱਕ ਸਰਹੱਦਾਂ ਤੇ ਤਣਾਅ ਪੈਦਾ ਹੋਇਆ, ਉਹ ਸਥਿਤੀ ਬੜੀ ਖਤਰਨਾਕ ਸੀ, ਪਰ ਇਹ ਉਹਦੇ ਨਾਲੋਂ
ਜ਼ਿਆਦਾ ਖਤਰਨਾਕ ਹੈ ਆਪਣੀ ਫਸਲਾਂ ਦਾ ਵਾ।
ਇਹਦੇ ਤਣਾਅ
ਉਦੋਂ ਫਸਲਾਂ ਸੇਫ ਸੀ।
ਉਹ ਫਸਲਾਂ ਸੇਫ ਸੀ, ਫਸਲ ਸਾਂਭੀ ਸੀ ਉਦੋਂ, ਫਸਲ ਸਾਂਭੀ ਸੀ।
ਵੇਖ ਲਓ, ਸਿਰਫ ਕਟਾਈ ਕਰਨ ਵਾਲੀ।
ਮੈਂ ਆ ਕੋਈ ਗੱਲ ਆ।
ਬੜਾ ਵੱਡਾ ਨੁਕਸਾਨ।
ਆਹ ਤਾਂ ਹੋਰ ਵੀਹਾਂ ਦਿਨਾਂ ਨੂੰ ਪੱਕਿਆ ਇਸ ਤਰ੍ਹਾਂ ਕੰਮ।
ਪੱਕਾ ਹੈ ਮਹਾਰਾਜ, ਬਹੁਤ ਵੱਡਾ ਨੁਕਸਾਨ ਹੈ।
ਇਹ ਤਾਂ ਸਾਡੇ ਲੋਕਾਂ ਦਾ ਪਤਾ ਨਹੀਂ, ਗੁਰੂ ਸਾਹਿਬ ਦੇ ਜਿਹੜੇ ਸਾਨੂੰ ਉਹਨਾਂ ਨੇ ਮਤਲਬ ਗੁਰਬਾਣੀ ਦੇ ਦੇ ਕੇ ਦੇ ਵਿੱਚ ਕਿੱਡਾ ਵਾ ਵੀ ਸਾਨੂੰ ਸ਼ੁਕਰ ਕਰਨਾ ਵਾ।
ਬਾਕੀ ਸਤਿਗੁਰੂ ਹੀ ਆ।
ਹੋਰ ਬੰਦਾ ਵਾ ਕਿਸੇ ਸ਼ੁਕਰ ਨਹੀਂ ਹੁੰਦਾ। ਸਾਨੂੰ ਇੱਕੋ ਗੱਲ ਗੁਰੂ ਸਾਹਿਬ ਨੇ ਜਿਹੜੀ ਸਿਖਾਈ ਹੈ ਨਾ ਭਾਣਾ, ਉਹਦਾ ਕਰਕੇ ਅਸੀਂ ਜਰ ਜਾਂਦੇ ਹਾਂ, ਭਾਵੇਂ ਸਾਡੇ ਨਾਲ ਹਰ ਸਾਲ ਹੁੰਦਾ ਵਾ।
ਆ ਚੌਵੀ ਸੁੱਕਾ ਲੰਘਿਆ ਜੀ, ਤੇਈ ਚ
ਚੰਗਾ ਜੀ ਭਾਊ ਜੀ।
ਠੀਕ ਹੈ, ਇਹਦੇ ਬਾਰੇ ਇਹਦੇ ਬਾਰੇ ਸਟੱਡੀ ਕਰਿਆ। ਡੈਮ ਸੇਫਟੀ ਐਕਟ ਦੇ ਨਾਲ ਜਿਹੜੇ ਰਾਜਾਂ ਦੀ ਡੈਮਾਂ ਦੇ ਵਿੱਚ ਹਿੱਸੇਦਾਰੀ ਸੀ, ਉਹ ਮੋਦੀ ਸਾਹਿਬ ਨੇ ਖੋਲੀ।
ਹੂੰ, ਠੀਕ ਹੈ।
ਠੀਕ ਆ, ਉਹਦੇ ਕਾਰਨ ਜਿੰਨੀ ਵੀ ਪਕੜ ਡੈਮਾਂ ਦੇ ਉੱਤੇ ਰਾਜਾਂ ਦੀ ਹੁੰਦੀ ਸੀ, ਉੱਥੇ ਹੈ ਨਹੀਂ, ਉੱਥੇ ਕੋਈ ਅਫਸਰ ਨਹੀਂ। ਠੀਕ ਆ, ਹੁਣ ਪੌਂਗ ਡੈਮ ਆ, ਥੀਮ ਡੈਮ ਆ, ਰਣਜੀਤ ਸਾਗਰ ਆ, ਜੋ ਵੀ ਆ, ਭਾਖੜਾ ਡੈਮ ਆ, ਉੱਥੇ ਪੰਜਾਬ ਦੀ ਕੋਈ ਹੈ ਨਹੀਂ ਹਿੱਸੇਦਾਰੀ। ਹੋ ਕੀ ਰਿਹਾ ਵੇਖੋ, ਇੱਕ ਜੱਟ ਹੈ ਨਾ ਦੇਸੀ, ਕੋਈ ਵੀ ਲੈ ਲਓ, ਅਨਪੜ੍ਹ ਹੋਵੇ, ਪੜ੍ਹਿਆ ਹੋਵੇ, ਜੋ ਕਣਕ ਨੂੰ ਪਾਣੀ ਲਾਉਂਦਾ, ਉਹ ਸ਼ਕਾਲੇ ਨੂੰ ਪਾਣੀ ਲਾਉਂਦਾ ਤੇ ਦੋ ਤਿੰਨ ਕਨ- ਕ- ਕਰਮਾਂ ਉਹ ਪਹਿਲਾਂ ਪਾਣੀ ਜਾ ਕੇ ਬੰਨ੍ਹ ਦਿੰਦਾ ਵੀ ਮੇਰਾ ਮੇਰਾ
ਬਾਬਾ ਜੀ।
ਉਸ ਤੱਕ ਪਹੁੰਚ ਜਾਵੇ।
ਮੇਰਾ ਮੇਰਾ ਪਾਣੀ ਜਿਹੜਾ ਮੈਂ ਮੈਂ ਲਾਤਾ ਤੇ ਦੋ ਮੇਰਾ ਕਿਆਰਾ ਭਰ ਜਾਣਾ।
ਹਾਂ, ਥਿਊਰੀ ਇੱਕ ਪਤਾ ਉਹਨਾਂ ਨੂੰ।
ਉਹਨੂੰ ਪਤਾ ਹੈ ਵੀ ਮੈਨੇ ਮੇਰੇ ਕ- ਮੇਰੇ ਨਿਕਾਲ ਨਾਲ ਇੰਨਾ ਕੁ ਭਰ ਜਾਣਾ। ਹੋ ਕੀ ਰਿਹਾ ਵੇਖੋ, ਪਿਛਲੇ ਤਿੰਨਾਂ ਸਾਲਾਂ ਤੋਂ, ਚੌਂ ਸਾਲਾਂ ਤੋਂ, ਜਦੋਂ ਦਾ ਡੈਮ ਸੇਫਟੀ ਐਕਟ ਬਣਿਆ, ਜਦੋਂ ਰਾਜਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਠੀਕ ਆ, ਉਹਦੇ ਕਾਰਨ ਉਹ ਇਹ ਰਿਹਾ ਵੀ ਪਹਿਲਾਂ ਤਾਂ ਡੀਕੀ ਜਾਂਦੇ ਨੇ ਤੇ ਫਾਟਕ ਰੱਖਦੇ ਬਿਲਕੁਲ ਬੰਦ। ਠੀਕ ਆ, ਪਾਣੀ ਰਿਲੀਜ਼ ਕਰਦੇ ਨਹੀਂ, ਅਨੁਮਾਨ ਲਾਉਂਦੇ ਨਹੀਂ ਵੀ ਸਾਰੇ ਟੈਕਨੀਕਲ ਤੌਰ ਤੇ ਸਾਰਾ ਕੁਝ ਪਤਾ ਲੱਗਦਾ ਵੀ ਕਿੰਨਾ ਕਿੰਨੀ ਬਾਰਿਸ਼ ਹੋਣ ਦੀ ਸੰਭਾਵਨਾ।
ਬਾਰਿਸ਼ ਹੋਣ ਦੀ ਸਾਰੇ ਅੱਜ ਕੱਲ੍ਹ ਤਾਂ ਆ ਜਾਂਦੀ ਆ।
ਠੀਕ ਆ ਤੇ ਤੁਸੀਂ ਹੁਣ ਆਹ ਜਿਹੜਾ ਜਿਹੜਾ ਮਤਲਬ ਇਕੱਠਾ ਕਰਕੇ ਪਾਣੀ ਆਪਾਂ ਛੱਡਦੇ ਹਾਂ, ਇਹੋ ਪਾਣੀ ਸਿਰਫ ਦੋ ਦਿਨ, ਸਿਰਫ ਦੋ ਦਿਨ ਪਹਿਲਾਂ ਜਿੱਥੇ ਇੱਕ ਲੱਖ ਛੱਡਣਾ, ਜਿੱਥੇ ਦੋ ਲੱਖ ਛੱਡਣਾ, ਉੱਥੇ ਜਿੱਥੇ ਦੋ ਲੱਖ ਛੱਡਣਾ ਉੱਥੇ ਲੱਖ ਛੱਡੋ।
ਯਕਦਮ ਨਾ ਛੱਡੋ।
ਠੀਕ ਆ, ਤੇ ਦੋ ਦਿਨ ਪਹਿਲਾਂ ਛੱਡ ਦਿਓ ਤੇ ਪਾਣੀ ਰਿਲੀਜ਼ ਹੋ ਕੇ ਵੀ ਲੰਘ ਜੇ। ਠੀਕ ਆ, ਮੁੜ ਕੇ ਦੋ ਛੱਡਣਾ ਤੇ ਦੋ ਦਿਨ ਪਹਿਲਾਂ ਇੱਕ ਨਹੀਂ ਛੱਡਣਾ। ਇਹ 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 ਕੋਈ ਫਾਰਮੂਲਾ?
ਚਲੋ ਇਹ ਤਾਂ ਹਾਈ ਲੈਵਲ ਦਾ ਹੈ। ਹੁਣ ਸਾਡੇ ਮਸਲੇ ਦੋ ਇਹ ਆ, ਮੇਨ ਪ੍ਰਗਟ ਸਿੰਘ ਆਪਣੇ ਮਸਲੇ ਰੱਖਣ ਵਾਲੇ ਦੋ ਆ। ਇੱਕ ਤਾਂ ਇਹ ਜਦੋਂ ਸਾਡਾ ਪਾਣੀ ਇਹ ਆਉਂਦਾ, ਇਹਨੂੰ ਨਿਕਲਣ ਲਈ ਨਿਕਾਸ ਹੈ ਨਹੀਂਗਾ, ਇੱਥੇ ਦਰ ਲੱਗਣਾ ਚਾਹੀਦਾ। ਜਦੋਂ ਭੈ- ਬਾਰਿਸ਼ ਹੁੰਦੀ, ਸਾਡਾ ਬਾਰਿਸ਼ ਆਪਦੀ ਨਾ ਵੀ ਫਸਲ ਡੁੱਬ ਜਾਂਦਾ।
ਅੱਛਾ।
ਜਦੋਂ ਇਧਰੋਂ ਪਾਣੀ ਆਉਂਦਾ, ਉਦੋਂ ਸਾਡਾ ਹੁਣ ਬੰਨ ਦੋ ਥਾਵਾਂ ਤੋਂ ਟੁੱਟ ਗਿਆ। ਸਾਡੇ ਦੋ ਮਸਲੇ ਆਉਣ ਵਾਲੇ ਸਮੇਂ 'ਚ ਤੁਸੀਂ ਵੋਟਾਂ ਲੈਣੀਆਂ, ਸਾਡੇ ਦੋ ਮਸਲੇ ਰੱਖੋ। ਇੱਕ ਤਾਂ ਇੱਥੇ ਦਰ ਬਣਨਾ ਚਾਹੀਦਾ, ਨੰਬਰ ਦੂਜੇ ਤੇ ਬੰਨ ਤੇ ਮਿੱਟੀ ਪੈਣੀ ਚਾਹੀਦੀ ਆ। ਅਸੀਂ ਸਹਿਯੋਗ ਤਦ ਦੇਣਾ ਤੁਹਾਡੇ ਨਾਲ ਜਿਹੜਾ ਸਾਡੇ ਮਸਲੇ ਹੱਲ ਕਰੇਗਾ ਦੋ, ਉਹਦੇ ਨਾਲ ਲੋਕ ਖਲੋਣਗੇ ਲੱਤ ਕੱਢ ਕੇ। ਹੈਂ, ਹਾਂ, ਲਿਖਤੀ ਤੌਰ ਤੇ ਲੈਣਾ, ਇਸ ਚੀਜ਼ ਨੂੰ ਗੌਰ ਦੇ ਵਿੱਚ ਤੁਸੀਂ ਰੱਖੋ।
ਗੱਲਾਂ ਗੱਲਾਂ ਦੋ ਤਿੰਨ ਨੇ, ਗੱਲਾਂ ਕਰਾਂਗੇ ਤੇ ਗੱਲਾਂ ਹੋਣਗੀਆਂ।
ਹਾਂ, ਹੋਣੀਆਂ ਗੱਲਾਂ ਕੀਤੀਆਂ ਗੱਲਾਂ।
ਗੱਲ ਜਿਹੜੀ ਭਾਊ ਪ੍ਰਗਟ ਸਿੰਘ ਨੇ ਗੱਲ ਕੀਤੀ ਆ ਨਾ, ਗੱਲ ਇਹ ਛੋਟੀ ਨਹੀਂ, ਇਹਨੂੰ ਚਿੱਥਣ ਵਾਲੀ
ਜਿਹੜੀ ਚੀਜ਼ ਸਾਨੂੰ ਸਮਝ
ਓਏ ਉਹ ਬੜੀ ਹਾਈ ਲੈਵਲ ਦੀ ਗੱਲ ਹੈ, ਕਰਨੀ ਗੱਲ ਉਹਦੇ ਨਹੀਂ ਮਸਲਾ।